ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਬੁਲੰਦ AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਦੇ ਬਾਹਰ ਆ, ਹਵਾ ਬਾਹਰ ਆਵੇ।
ਨਹੀਂ ਆਈ ਬਾਈ ਜ਼ੋਰ ਦੀ ਮਾਰੀ ਆ ਮੈਂ ਜ਼ੋਰ ਦੀ ਮਾਰੀ ਹੈ ਜੀ।
ਆ ਇਹ ਆ, ਹੁਣ ਆਈ ਸੀ ਹੁਣ ਆਈ ਸੀ ਨਾ ਹੁਣ ਆਈ ਸੀ ਲਾਸਟ ਤੇ ਆਈ ਸੀ।
ਹਾਂਜੀ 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 ਮੈਂ ਹੁਣ ਜ਼ੋਰ ਦੀ ਮਾਰੀ ਨਹੀਂ ਫੂਕ।
ਨਹੀਂ ਮੈਂ ਮਾਰ ਕੇ ਸੁਣ ਕੇ ਬਾਈ
ਲੰਬੀ ਮਾਰਨੀ ਹੈ ਵਿੱਚ ਮਾਰਨੀ ਹੈ ਸਾਰੀ ਚੱਲ।
ਹਾਂਜੀ ਹਾਂਜੀ ਹਾਂਜੀ।
ਫੇਰ ਮਾਰਨਾ ਭਰਾਵਾ।
ਨਹੀਂ ਤਾਂ ਫਿਰ ਸਿਵਲ ਹਸਪਤਾਲ ਲੈ ਕੇ ਜਾਵਾਂਗੇ।
ਉਹ ਮਾਰੇ ਫੂਕ ਕੁੱਤੀ ਰੁਕਿਆ ਤਾਂ
ਸਰ ਦੇਖਿਓ।
ਬਾਈ ਹੁਣ ਤਾਂ ਮਾਰੀ ਜਾਂਦੇ ਐ ਤਾਂ ਰੱਖੋ ਮੈਂ ਹੁਣ ਮੈਂ ਮਾਰ ਨਹੀਂ ਰਿਹਾ ਜੀ।
ਜ਼ੋਰ ਨਾ ਮਾਰ ਪੂਰੇ ਜ਼ੋਰ ਨਾ ਮਾਰ ਐਡਾ ਜਵਾਨ ਆ ਤੂੰ ਯਾਰ।
ਬਾਈ ਜੀ ਬੋਲੀ ਜ਼ੋਰ ਦੀ ਮਾਰੀ ਤੁਸੀਂ ਹੁਣ ਤੁਸੀਂ ਤੁਸੀਂ ਦੇਖ ਰਹੇ ਹੋ ਜੀ, ਹੁਣ ਤੁਸੀਂ ਮੈਂ ਗਲਤ ਤਾਂ ਨਹੀਂ ਕਰ ਰਿਹਾ ਜੀ ਮੈਂ।
ਜੇ
ਤੁਸੀਂ ਤੁਸੀਂ ਕਹੋ ਜੇ ਮੈਂ ਉਵੇਂ ਹੀ ਮਾਰ ਦੂੰਗਾ ਜੀ ਜਿਵੇਂ ਤੁਸੀਂ ਕਹੋਗੇ।
ਜੇ ਜੇ ਫੂਕ ਨਹੀਂ ਮਾਰਨੀ ਤਾਂ ਅਸੀਂ ਤੁਹਾਨੂੰ ਸਿਵਲ ਹਸਪਤਾਲ ਲੈ ਕੇ ਜਾਵਾਂਗੇ।
ਹਾਂਜੀ। ਮੇਰੀ ਗੱਲ ਸੁਣੋ ਜੀ ਤੁਸੀਂ ਜਿਵੇਂ ਕਹੋਗੇ ਜੀ, ਮੈਂ ਤਾਂ ਜੀ ਜਵਾਕ ਹਾਂ ਜੀ ਤੁਹਾਡਾ ਜਿਵੇਂ ਕਹੋਗੇ ਉਵੇਂ ਕਰ ਦੂੰਗਾ।
ਆਰਸੀ ਲਿਆ ਆਰਸੀ ਲਿਆ ਲਿਆ ਆਰਸੀ ਲਿਆ ਆਰਸੀ ਲਿਆ।
ਤੁਸੀਂ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਤੁਹਾਡੀ ਮਿਹਨਤ ਕਰਦੇ ਹਾਂ ਜੀ ਮੇਰੀ ਗੱਲ ਸੁਣੋ। ਮੇਰੀ ਗੱਲ ਮੈਂ ਤੁਹਾਡੀ ਮੈਂ ਮਾਫੀ ਮੰਗਦਾ ਜੀ।
ਆਉਂਦਾ ਜੀ
ਇਹਦਾ ਟਾਈਮ ਆਉਂਦਾ।
ਕਿਉਂ ਤੁਸੀਂ ਨਹੀਂ
ਹੈਗਾ ਟਾਈਮ ਆਊਗਾ ਜੀ ਆਊਗਾ।
ਵੀਰੇ ਕਿਉਂ ਯਾਰ ਕਾਹਦੇ ਵਿੱਚ ਵੀਰ ਬਣ ਕੇ ਯਾਰ ਇੰਨਾ ਮੈਂ ਕਿੱਥੋਂ ਭਰ ਲੂੰਗਾ ਜੀ ਮਿਹਨਤ ਵਾਲੀ ਨਹੀਂ ਭਰਿਆ ਜਾਣਾ ਜੀ ਨਹੀਂ ਭਰਿਆ ਜਾਣਾ ਜੀ ਮਿਹਨਤ ਵਾਲੀ ਗੱਲ ਹੈ ਅੰਕਲ ਜੀ।
ਉਹ ਜ਼ਿਆਦਾ ਨਹੀਂ ਹੈ ਪੰਜ ਹੀ ਹੈ। ਤਾਂ ਹੁਣ ਮੈਂ ਕੀ ਕਰ ਸਕਦਾ?
ਗੱਲ ਤਾਂ ਸੁਣੋ ਜੀ ਹੁਣ ਤਾਂ ਮੇਰੀ ਗੱਲ ਸੁਣੋ ਹੁਣ ਇੱਥੇ ਜਿਹੜਾ ਤੁਹਾਡੇ ਨਾਲ ਬ- ਆ ਭਜਾ ਕੇ ਲੈ ਗਿਆ ਬਸ।
ਤਿੰਨ ਸੀ ਵੀ B L ਤਿੰਨ C B M
ਤੈਨੂੰ ਸੀ ਇੱਕ ਮਨ ਮੇਰੀ ਗੱਲ ਸੁਣੋ ਬਾਈ।
C B M.
ਸੀ ਬੀ ਐਮ
ਕੀ ਨਾਮ ਹੈ ਤੇਰਾ? ਨਾਮ ਕੀ ਹੈ ਤੇਰਾ?
ਉਹ ਜੀ ਮੇਰੀ ਗੱਲ ਸੁਣੋ ਜਿਹੜੇ ਉਹ ਜਗਦੇਵ ਸਿੰਘ ਹੈ ਜੀ ਆਪਣੇ ਉਹ ਰਿਸ਼ਤੇਦਾਰ ਨੇ ਜੀ।
ਚੁਤਾਲੀ ਚੌਂਹਠ। ਕਿੱਦਾਂ?
ਮੇਰਾ ਫੋਨ ਬੰਦ ਹੋਇਆ ਮੈਂ ਜਗਦੇਵ ਸਿੰਘ ਨਾਲ ਮੈਂ ਗੱਲ ਕਰਾਵਾਂ।
ਜਿਹੜੀ ਲਿਖਿਆ ਵੇਖੀ ਹੈ। ਜੀਤਾ।
ਇਹ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਨਵੀਆਂ ਵੀ ਜੋ ਵੀ ਦਾਰੂ ਪੀ ਕੇ ਗੱਡੀ ਚਲਾਉਂਦਾ ਹੈ, ਉਹਨਾਂ ਦਾ ਡਰਿੰਕ ਐਂਡ ਡਰਾਈਵ ਦਾ ਚਲਾਨ ਕੱਟੋ।
ਜੀ।
ਤੇ ਅਸੀਂ ਆਹ ਸਾਰਿਆਂ ਨੂੰ ਮਸ਼ੀਨ ਰਾਹੀਂ ਚੈੱਕ ਕਰ ਐਲਕੋਮੀਟਰ ਨਾਲ ਚੈੱਕ ਕਰਕੇ ਦੇਖਦੇ ਹਾਂ ਕਿਹਦੀ ਕਿਹਦੀ ਦਾਰੂ ਪੀਤੀ ਹੈ।
ਹੂੰ।
ਜਿਹਦੀ ਦਾਰੂ ਪੀਤੀ ਹੈ ਉਹਦੇ ਅਸੀਂ ਪ੍ਰੋਪਰ ਚਲਾਨ ਕੱਟੀ ਜਾਂਦੇ ਹਾਂ।
ਜੀ ਸਰ ਇੱਕ ਤੁਸੀਂ ਹੁਣ ਕਾਰ ਵਾਲਾ ਰੋਕਿਆ ਸੀ ਕਾਫੀ ਤੁਹਾਨੂੰ ਬਹਿਸ ਕੀਤੀ ਹੈ ਕੀ ਪੂਰਾ ਮਾਮਲਾ ਕੀ ਸੀ ਜੀ ਇਹ?
ਹਾਂਜੀ ਇਹ ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਨਾ ਤਾਂ ਕੋਈ ਡਾਕੂਮੈਂਟ ਦਿਖਾ ਰਿਹਾ ਸੀਗਾ। ਡਾਕੂਮੈਂਟ ਇਹਦੇ ਕੋਲ ਹੈਗੇ ਸੀ ਪਰ ਦਿਖਾ ਨਹੀਂ ਰਿਹਾ ਸੀ ਸਾਨੂੰ ਪਰੇਸ਼ਾਨ ਕਰ ਰਿਹਾ ਸੀ ਸਾਨੂੰ। ਤੇ ਉਹਦਾ ਫਿਰ ਚਲਾਨ ਸਾਨੂੰ ਕੱਟਣਾ ਪਿਆ।
ਕਿੰਨਾ ਚਲਾਨ ਕੱਟਤਾ ਜੀ ਇਹਦਾ?
ਇਹਦਾ ਡਰਿੰਕ ਡਰਾਈਵ ਦਾ ਕੱਟਿਆ ਉਹ ਚਲਾਨ ਤਾਂ ਉਹਨਾਂ ਨੇ ਮੇਰੇ ਖਿਆਲ 'ਚ ਪੰਜ ਹਜ਼ਾਰ ਦਾ ਹੋਊਗਾ ਸ਼ਾਇਦ ਜ- ਜੁਰਮਾਨਾ ਇਹਨਾਂ ਦਾ।
ਅੱਛਾ ਤੇ ਜੇ ਆਪਣਾ ਮੀਟਰ ਦੇ ਵਿੱਚ ਆ ਗਿਆ ਜੀ ਇਹਨੇ ਅਲਕੋਹਲ ਪੀਤੀ ਹੋਈ ਸੀ ਜੀ?
ਹਾਂਜੀ ਬਹੁਤ ਜ਼ਿਆਦਾ ਪੀਤੀ ਹੈ।
ਅੱਛਾ ਹੋਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਬਲਿਕ ਨੂੰ ਮੈਂ ਇਹੀ ਅਪੀਲ ਕਰਦਾ ਵੀ ਦਾਰੂ ਪੀ ਕੇ ਗੱਡੀ ਨਾ ਚਲਾਓ। ਜਿੰਨੇ ਵੀ ਹਾਦਸੇ ਹੁੰਦੇ ਆ ਦਾਰੂ ਪੀ ਕੇ ਗੱਡੀ ਚਲਾਓ ਜਿਹੜੇ ਚਲਾਉਂਦੇ ਆ ਉਹਨਾਂ ਦੇ ਹੁੰਦੇ ਆ।
ਨਹੀਂ ਤਾਂ ਪੁਲਿਸ ਵੀ ਪੁਲਿਸ ਸਤਾਈ ਪਰ ਰੱਖੋਗੇ ਨਾਲ?
ਪੂਰੀ ਪੂਰੀ ਸਖਤਾਈ ਅਸੀਂ ਪ- ਪੂਰੀ ਕਰਾਂਗੇ। ਦਾਰੂ ਪੀ ਕੇ ਗੱਡੀ ਨਹੀਂ ਚਲਾਉਣ ਦੇਣੀ ਅਸੀਂ ਕਿਸੇ ਨੂੰ।